ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਕੁੜੀ ਨੂੰ ਗੁਲਾਬ ਦੇਣ ਤੇ ਬਜ਼ੁਰਗ ਦੀ ਕੁੱਟਮਾਰ, ਅੰਤ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਦੋਸਤੋ, ਅੱਜ ਦੀ ਇਹ ਕਹਾਣੀ ਸੁਣ ਕੇ ਸ਼ਾਇਦ ਤੁਹਾਡਾ ਇਨਸਾਨੀਅਤ ਤੋਂ ਭਰੋਸਾ ਉੱਠ ਜਾਵੇਗਾ, ਕਿਉਂਕਿ ਅੱਜ ਅਸੀਂ ਉਸ ਸਮਾਜ ਦੀ ਗੱਲ ਕਰਨ ਜਾ ਰਹੇ ਹਾਂ ਜਿੱਥੇ ਜਜ਼ਬਾਤਾਂ ਦੀ ਕਦਰ ਘੱਟ ਅਤੇ ਦਿਖਾਵੇ ਦਾ ਰੌਲਾ ਜ਼ਿਆਦਾ ਹੈ। ਕੈਨੇਡਾ, ਜਿਸ ਨੂੰ ਅਸੀਂ ਸੁਪਨਿਆਂ ਦਾ ਦੇਸ਼ ਕਹਿੰਦੇ ਹਾਂ, ਜਿੱਥੇ ਹਰ ਕੋਈ ਆਪਣਾ ਭਵਿੱਖ ਸਵਾਰਨ ਜਾਂਦਾ ਹੈ, ਉੱਥੇ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਹਨ ਜੋ ਸਾਡੀ ਰੂਹ ਨੂੰ ਝੰਜੋੜ ਕੇ ਰੱਖ ਦਿੰਦੀਆਂ ਹਨ। ਇਹ ਘਟਨਾ ਇੱਕ ਬਜ਼ੁਰਗ ਸਰਦਾਰ ਜਰਨੈਲ ਸਿੰਘ ਦੀ ਹੈ, ਜਿਸ ਦਾ ਕਸੂਰ ਸਿਰਫ ਇੰਨਾ ਸੀ ਕਿ ਉਸਨੇ ਇੱਕ ਰੋਂਦੀ ਹੋਈ ਬੱਚੀ ਦੇ ਚਿਹਰੇ ਤੇ ਮੁਸਕਰਾਹਟ ਲਿਆਉਣ ਦੀ ਕੋਸ਼ਿਸ਼ ਕੀਤੀ ਸੀ। ਸੋਚੋ, ਇੱਕ ਬਜ਼ੁਰਗ ਜਿਸ ਦੇ ਹੱਥ ਕੰਬਦੇ ਹੋਣ, ਜੋ ਸੋਟੀ ਦੇ ਸਹਾਰੇ ਚੱਲਦਾ ਹੋਵੇ, ਕੀ ਉਹ ਕਿਸੇ ਲਈ ਖਤਰਾ ਹੋ ਸਕਦਾ ਹੈ? ਪਰ ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ, ਜੋ ਬਿਨਾਂ ਸੋਚੇ ਸਮਝੇ ਫੈਸਲੇ ਲੈਣ ਲਈ ਮਸ਼ਹੂਰ ਹੈ, ਨੇ ਉਸ ਬਜ਼ੁਰਗ ਦੀ ਮਾਸੂਮੀਅਤ ਨੂੰ ਅਜਿਹਾ ਰੰਗ ਦਿੱਤਾ ਕਿ ਦੇਖਦੇ ਹੀ ਦੇਖਦੇ ਸੜਕ ਖੂਨ ਨਾਲ ਲਾਲ ਹੋ ਗਈ। ਇਹ ਸਿਰਫ ਕੁੱਟਮਾਰ ਦੀ ਕਹਾਣੀ ਨਹੀਂ ਹੈ, ਸਗੋਂ ਇਹ ਸਾਡੇ ਮਰ ਚੁੱਕੇ ਜ਼ਮੀਰ ਅਤੇ ਗਲਤਫਹਿਮੀਆਂ ਦੇ ਉਸ ਹਨੇਰੇ ਦੀ ਕਹਾਣੀ ਹੈ ਜਿਸ ਨੇ ਇੱਕ ਹੱਸਦੇ ਵਸਦੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ। ਆਓ, ਇਸ ਦਰਦਨਾਕ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ ਅਤੇ ਜਾਣਦੇ ਹਾਂ ਕਿ ਆਖਿਰ ਉਸ ਮਨਹੂਸ ਦਿਨ ਅਜਿਹਾ ਕੀ ਵਾਪਰਿਆ ਸੀ ਕਿ ਇੱਕ ਗੁਲਾਬ ਦਾ ਫੁੱਲ ਮੌਤ ਦਾ ਕਾਰਨ ਬਣ ਗਿਆ। ਸਰਦਾਰ ਜਰਨੈਲ ਸਿੰਘ, ਜੋ ਕਿ ਸੁਭਾਅ ਤੋਂ ਬਹੁਤ ਹੀ ਨਰਮ ਅਤੇ ਰੱਬ ਨੂੰ ਮੰਨਣ ਵਾਲੇ ਇਨਸਾਨ ਸਨ, ਪਿਛਲੇ 5 ਸਾਲਾਂ ਤੋਂ ਕੈਨੇਡਾ ਵਿੱਚ ਆਪਣੇ ਪੁੱਤਰ ਅਤੇ ਨੂੰਹ ਨਾਲ ਰਹਿ ਰਹੇ ਸਨ। ਪੰਜਾਬ ਵਿੱਚ ਉਹਨਾਂ ਨੇ ਸਾਰੀ ਉਮਰ ਖੇਤੀਬਾੜੀ ਕੀਤੀ ਸੀ ਅਤੇ ਮਿੱਟੀ ਨਾਲ ਜੁੜੇ ਹੋਏ ਬੰਦੇ ਸਨ। ਪਤਨੀ ਦੇ ਦੇਹਾਂਤ ਤੋਂ ਬਾਅਦ ਉਹ ਬਿਲਕੁਲ ਇਕੱਲੇ ਰਹਿ ਗਏ ਸਨ। ਇਸ ਲਈ ਪੁੱਤਰ ਉਹਨਾਂ ਨੂੰ ਕੈਨੇਡਾ ਲੈ ਆਇਆ ਸੀ। ਪਰ ਇੱਥੋਂ ਦੀ ਜ਼ਿੰਦਗੀ ਪੰਜਾਬ ਵਰਗੀ ਨਹੀਂ ਸੀ। ਇੱਥੇ ਸਭ ਕੋਲ ਪੈਸਾ ਕਮਾਉਣ ਦਾ ਸਮਾਂ ਤਾਂ ਸੀ, ਪਰ ਇੱਕ ਬਜ਼ੁਰਗ ਪਿਤਾ ਕੋਲ ਬੈਠ ਕੇ ਦੋ ਘੜੀਆਂ ਗੱਲਾਂ ਕਰਨ ਦਾ ਵਕਤ ਕਿਸੇ ਕੋਲ ਨਹੀਂ ਸੀ। ਜਰਨੈਲ ਸਿੰਘ ਅਕਸਰ ਘਰ ਦੀ ਖਿੜਕੀ ਵਿੱਚ ਬੈਠ ਕੇ ਬਾਹਰ ਦੇਖਦੇ ਰਹਿੰਦੇ ਸਨ। ਉਹਨਾਂ ਦਾ ਮਨ ਕਰਦਾ ਸੀ ਕਿ ਕੋਈ ਉਹਨਾਂ ਨਾਲ ਪੰਜਾਬੀ ਵਿੱਚ ਗੱਲ ਕਰੇ, ਕੋਈ ਉਹਨਾਂ ਦਾ ਦੁੱਖ ਸੁੱਖ ਸਾਂਝਾ ਕਰੇ। ਉਹ ਆਪਣੀ ਪੋਤੀ ਨੂੰ ਬਹੁਤ ਯਾਦ ਕਰਦੇ ਸਨ, ਜੋ ਕਿ ਵਿਆਹੀ ਹੋਈ ਸੀ ਅਤੇ ਕਿਸੇ ਹੋਰ ਸ਼ਹਿਰ ਵਿੱਚ ਰਹਿੰਦੀ ਸੀ। ਉਹਨਾਂ ਦੀ ਜੇਬ ਵਿੱਚ ਹਮੇਸ਼ਾ ਆਪਣੀ ਮਰਹੂਮ ਪਤਨੀ ਅਤੇ ਪੋਤੀ ਦੀ ਫੋਟੋ ਰਹਿੰਦੀ ਸੀ। ਉਹ ਅਕਸਰ ਪਾਰਕ ਵਿੱਚ ਜਾ ਕੇ ਬੈਠਦੇ ਅਤੇ ਉੱਥੇ ਖੇਡਦੇ ਬੱਚਿਆਂ ਵਿੱਚ ਆਪਣਾ ਬਚਪਨ ਅਤੇ ਆਪਣਾ ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਦੇ। ਉਹਨਾਂ ਦੇ ਦਿਲ ਵਿੱਚ ਬੇਤਹਾਸ਼ਾ ਪਿਆਰ ਭਰਿਆ ਹੋਇਆ ਸੀ, ਜੋ ਵੰਡਣ ਲਈ ਉਹ ਤਰਸਦੇ ਸਨ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਸ ਬੇਗਾਨੇ ਮੁਲਕ ਵਿੱਚ ਪਿਆਰ ਵੰਡਣਾ ਵੀ ਕਈ ਵਾਰ ਗੁਨਾਹ ਮੰਨ ਲਿਆ ਜਾਂਦਾ ਹੈ।
ਘਟਨਾ ਵਾਲੇ ਦਿਨ ਫਰਵਰੀ ਦਾ ਮਹੀਨਾ ਸੀ ਅਤੇ ਸ਼ਹਿਰ ਵਿੱਚ ਵੈਲੇਨਟਾਈਨ ਡੇ ਦੀ ਚਹਿਲ-ਪਹਿਲ ਸੀ। ਹਰ ਪਾਸੇ ਨੌਜਵਾਨ ਮੁੰਡੇ ਕੁੜੀਆਂ ਹੱਥਾਂ ਵਿੱਚ ਫੁੱਲ ਫੜੀ ਘੁੰਮ ਰਹੇ ਸਨ। ਜਰਨੈਲ ਸਿੰਘ ਜਦੋਂ ਗੁਰਦੁਆਰਾ ਸਾਹਿਬ ਜਾਣ ਲਈ ਬੱਸ ਦੀ ਉਡੀਕ ਕਰ ਰਹੇ ਸਨ, ਤਾਂ ਉਹਨਾਂ ਦੀ ਨਜ਼ਰ ਨੇੜੇ ਹੀ ਇੱਕ ਫੁੱਲਾਂ ਦੀ ਦੁਕਾਨ ਤੇ ਪਈ। ਲਾਲ ਗੁਲਾਬ ਦੇਖ ਕੇ ਉਹਨਾਂ ਦੀਆਂ ਅੱਖਾਂ ਨਮ ਹੋ ਗਈਆਂ, ਕਿਉਂਕਿ ਅੱਜ ਉਹਨਾਂ ਦੀ ਪਤਨੀ ਦਾ ਜਨਮਦਿਨ ਵੀ ਸੀ। ਪੁਰਾਣੀਆਂ ਯਾਦਾਂ ਦੇ ਵਹਿਣ ਵਿੱਚ ਵਹਿ ਕੇ ਉਹਨਾਂ ਨੇ ਸੋਚਿਆ ਕਿ ਅੱਜ ਉਹ ਆਪਣੀ ਪਤਨੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਇੱਕ ਗੁਲਾਬ ਚੜਾਉਣਗੇ। ਉਹਨਾਂ ਨੇ ਕੰਬਦੇ ਹੱਥਾਂ ਨਾਲ ਆਪਣੀ ਜੇਬ ਵਿੱਚੋਂ ਪੈਸੇ ਕੱਢੇ ਅਤੇ ਇੱਕ ਬਹੁਤ ਹੀ ਖੂਬਸੂਰਤ ਲਾਲ ਗੁਲਾਬ ਖਰੀਦ ਲਿਆ। ਉਸ ਗੁਲਾਬ ਨੂੰ ਹੱਥ ਵਿੱਚ ਫੜ ਕੇ ਉਹਨਾਂ ਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਉਹਨਾਂ ਦੀ ਪਤਨੀ ਉਹਨਾਂ ਦੇ ਨਾਲ ਹੀ ਹੋਵੇ। ਉਹਨਾਂ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਸਕੂਨ ਸੀ। ਉਹ ਦੁਨੀਆਦਾਰੀ ਤੋਂ ਬੇਖਬਰ ਸਨ। ਉਹਨਾਂ ਨੂੰ ਇਸ ਗੱਲ ਦਾ ਕੋਈ ਅੰਦਾਜ਼ਾ ਨਹੀਂ ਸੀ ਕਿ ਲੋਕ ਉਹਨਾਂ ਨੂੰ ਸ਼ੱਕੀ ਨਜ਼ਰਾਂ ਨਾਲ ਦੇਖ ਰਹੇ ਹਨ। ਅੱਜਕੱਲ੍ਹ ਦੇ ਮਾਹੌਲ ਵਿੱਚ ਜੇਕਰ ਕੋਈ ਬਜ਼ੁਰਗ ਹੱਥ ਵਿੱਚ ਗੁਲਾਬ ਫੜ ਕੇ ਖੜਾ ਹੋਵੇ, ਤਾਂ ਲੋਕ ਉਸ ਦੇ ਜਜ਼ਬਾਤ ਨਹੀਂ ਸਮਝਦੇ, ਸਗੋਂ ਉਸ ਦਾ ਮਜ਼ਾਕ ਉਡਾਉਂਦੇ ਹਨ ਜਾਂ ਉਸ ਨੂੰ ਗਲਤ ਸਮਝਦੇ ਹਨ। ਪਰ ਜਰਨੈਲ ਸਿੰਘ ਦਾ ਦਿਲ ਸਾਫ਼ ਸੀ। ਉਹਨਾਂ ਦੇ ਮਨ ਵਿੱਚ ਸਿਰਫ ਵਾਹਿਗੁਰੂ ਅਤੇ ਆਪਣਾ ਵਿਛੜਿਆ ਹੋਇਆ ਜੀਵਨ ਸਾਥੀ ਸੀ। ਬੱਸ ਸਟੈਂਡ ਦੇ ਬੈਂਚ ਤੇ ਬੈਠਦਿਆਂ ਉਹਨਾਂ ਨੇ ਦੇਖਿਆ ਕਿ ਕੁਝ ਦੂਰੀ ਤੇ ਇੱਕ ਪੰਜਾਬੀ ਕੁੜੀ ਬੈਠੀ ਲਗਾਤਾਰ ਰੋ ਰਹੀ ਸੀ। ਉਸ ਦੀ ਉਮਰ ਮਸਾਂ 20 ਘਟਾਓ 22 ਸਾਲ ਹੋਵੇਗੀ ਅਤੇ ਉਹ ਬਹੁਤ ਪਰੇਸ਼ਾਨ ਲੱਗ ਰਹੀ ਸੀ। ਸ਼ਾਇਦ ਉਹ ਅੰਤਰਰਾਸ਼ਟਰੀ ਵਿਦਿਆਰਥਣ ਸੀ, ਜੋ ਘਰ ਦੀ ਯਾਦ ਜਾਂ ਕੰਮ ਦੀ ਪਰੇਸ਼ਾਨੀ ਕਾਰਨ ਟੁੱਟ ਚੁੱਕੀ ਸੀ। ਜਰਨੈਲ ਸਿੰਘ ਦਾ ਨਰਮ ਦਿਲ ਉਸ ਬੱਚੀ ਦੇ ਹੰਝੂ ਦੇਖ ਕੇ ਪਿਘਲ ਗਿਆ। ਉਹਨਾਂ ਨੂੰ ਉਸ ਵਿੱਚੋਂ ਆਪਣੀ ਦੂਰ ਬੈਠੀ ਪੋਤੀ ਦਾ ਭੁਲੇਖਾ ਪਿਆ। ਬਜ਼ੁਰਗਾਂ ਕੋਲੋਂ ਬੱਚਿਆਂ ਦਾ ਦੁੱਖ ਦੇਖਿਆ ਨਹੀਂ ਜਾਂਦਾ। ਉਹ ਹੌਲੀ-ਹੌਲੀ ਉੱਠ ਕੇ ਉਸ ਕੁੜੀ ਕੋਲ ਗਏ। ਉਹਨਾਂ ਦਾ ਮਕਸਦ ਸਿਰਫ ਉਸ ਨੂੰ ਹੌਸਲਾ ਦੇਣਾ ਸੀ। ਉਹਨਾਂ ਨੇ ਬੜੇ ਪਿਆਰ ਨਾਲ ਪੁੱਛਿਆ, "ਪੁੱਤ, ਤੂੰ ਰੋ ਕਿਉਂ ਰਹੀ ਹੈ? ਸਭ ਠੀਕ ਹੋ ਜਾਵੇਗਾ।" ਜਦੋਂ ਕੁੜੀ ਨੇ ਸਿਰ ਚੁੱਕਿਆ, ਤਾਂ ਜਰਨੈਲ ਸਿੰਘ ਨੇ ਆਪਣੀ ਪਤਨੀ ਲਈ ਖਰੀਦਿਆ ਹੋਇਆ ਉਹ ਲਾਲ ਗੁਲਾਬ ਉਸ ਕੁੜੀ ਵੱਲ ਵਧਾ ਦਿੱਤਾ ਅਤੇ ਕਿਹਾ, "ਆ ਲੈ ਪੁੱਤ, ਰੋਈਦਾ ਨਹੀਂ ਹੁੰਦਾ, ਵਾਹਿਗੁਰੂ ਅੰਗ ਸੰਗ ਹੈ।" ਇਹ ਇੱਕ ਬਜ਼ੁਰਗ ਦਾ ਆਪਣੀ ਧੀ ਧਿਆਣੀ ਨੂੰ ਦਿੱਤਾ ਗਿਆ ਅਸੀਸ ਵਰਗਾ ਤੋਹਫ਼ਾ ਸੀ, ਜਿਸ ਵਿੱਚ ਵਾਸ਼ਨਾ ਨਹੀਂ, ਸਗੋਂ ਮਮਤਾ ਅਤੇ ਫਿਕਰ ਸੀ। ਪਰ ਕੁਦਰਤ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਉਸੇ ਪਲ ਉੱਥੇ ਕੁਝ ਨੌਜਵਾਨ ਮੁੰਡਿਆਂ ਦੀ ਗੱਡੀ ਆ ਕੇ ਰੁਕੀ। ਉਹਨਾਂ ਨੇ ਦੂਰੋਂ ਸਿਰਫ ਇੰਨਾ ਦੇਖਿਆ ਕਿ ਇੱਕ ਬੁੱਢਾ ਆਦਮੀ ਇੱਕ ਜਵਾਨ ਕੁੜੀ ਨੂੰ ਲਾਲ ਗੁਲਾਬ ਦੇ ਰਿਹਾ ਹੈ। ਬਸ ਫਿਰ ਕੀ ਸੀ, ਉਹਨਾਂ ਦੀ ਸੋਚ ਵਿੱਚ ਜ਼ਹਿਰ ਘੁਲ ਗਿਆ।
ਉਹਨਾਂ ਨੇ ਇਹ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਅਸਲ ਮਾਮਲਾ ਕੀ ਹੈ। ਉਹ ਗੱਡੀ ਵਿੱਚੋਂ ਉਤਰੇ ਅਤੇ ਸਿੱਧਾ ਜਰਨੈਲ ਸਿੰਘ ਵੱਲ ਭੱਜੇ। ਉਹਨਾਂ ਨੇ ਆਉਂਦਿਆਂ ਹੀ ਬਜ਼ੁਰਗ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। "ਸ਼ਰਮ ਨਹੀਂ ਆਉਂਦੀ ਤੈਨੂੰ ਬਾਬਿਆ? ਆਪਣੀ 30 ਦੀ ਉਮਰ ਦੀ ਕੁੜੀ ਨੂੰ ਫੁੱਲ ਦਿੰਦਾ ਏ।" ਜਰਨੈਲ ਸਿੰਘ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦੇ, ਇਸ ਤੋਂ ਪਹਿਲਾਂ ਹੀ ਇੱਕ ਮੁੰਡੇ ਨੇ ਉਹਨਾਂ ਦੇ ਮੂੰਹ ਤੇ ਜ਼ੋਰਦਾਰ ਮੁੱਕਾ ਮਾਰਿਆ। ਜਰਨੈਲ ਸਿੰਘ ਲੜਖੜਾ ਕੇ ਜ਼ਮੀਨ ਤੇ ਡਿੱਗ ਪਏ। ਉਹਨਾਂ ਦੀ ਪੱਗ ਲੱਥ ਗਈ, ਕੇਸ ਖਿੱਲਰ ਗਏ। ਉਹ ਹੱਥ ਜੋੜ ਕੇ ਕਹਿੰਦੇ ਰਹੇ, "ਪੁੱਤ, ਮੇਰੀ ਗੱਲ ਸੁਣੋ, ਇਹ ਮੇਰੀ ਧੀ ਹੈ।" ਪਰ ਕਿਸੇ ਨੇ ਨਾ ਸੁਣੀ। ਉਹ ਮੁੰਡੇ ਉਹਨਾਂ ਨੂੰ ਲੱਤਾਂ ਮਾਰਦੇ ਰਹੇ, ਵੀਡੀਓ ਬਣਾਉਂਦੇ ਰਹੇ ਅਤੇ ਆਪਣੇ ਆਪ ਨੂੰ ਹੀਰੋ ਸਾਬਤ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਉਹ ਗੁਲਾਬ, ਜੋ ਪਿਆਰ ਦੀ ਨਿਸ਼ਾਨੀ ਸੀ, ਹੁਣ ਸੜਕ ਤੇ ਪੈਰਾਂ ਹੇਠ ਕੁਚਲਿਆ ਜਾ ਚੁੱਕਾ ਸੀ, ਬਿਲਕੁਲ ਉਸੇ ਤਰ੍ਹਾਂ ਜਿਵੇਂ ਇਨਸਾਨੀਅਤ ਕੁਚਲੀ ਜਾ ਰਹੀ ਸੀ। ਪੁਲਿਸ ਦੇ ਆਉਣ ਤੱਕ ਹਮਲਾਵਰ ਭੱਜ ਚੁੱਕੇ ਸਨ ਅਤੇ ਜਰਨੈਲ ਸਿੰਘ ਅਧਮੋਈ ਹਾਲਤ ਵਿੱਚ ਸਨ। ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਅਤੇ ਉਹਨਾਂ ਦੇ ਕੱਪੜਿਆਂ ਦੀ ਤਲਾਸ਼ੀ ਲਈ ਗਈ, ਤਾਂ ਜੇਬ ਵਿੱਚੋਂ ਇੱਕ ਛੋਟੀ ਜਿਹੀ ਡਾਇਰੀ ਮਿਲੀ। ਪੁਲਿਸ ਅਫਸਰ ਨੇ ਜਦੋਂ ਉਹ ਡਾਇਰੀ ਖੋਲ੍ਹੀ ਤਾਂ ਉਸ ਵਿੱਚੋਂ ਇੱਕ ਪਰਚੀ ਡਿੱਗੀ, ਜੋ ਉਸ ਗੁਲਾਬ ਨਾਲ ਜੋੜੀ ਜਾਣੀ ਸੀ। ਉਸ ਪਰਚੀ ਤੇ ਲਿਖਿਆ ਸੀ, "ਮੇਰੀ ਪਿਆਰੀ ਸਰਦਾਰਨੀ ਜੀ, ਅੱਜ ਤੁਹਾਡੇ ਜਨਮਦਿਨ ਤੇ ਮੈਂ ਤੁਹਾਨੂੰ ਬਹੁਤ ਯਾਦ ਕਰ ਰਿਹਾ ਹਾਂ। ਇਹ ਫੁੱਲ ਤੁਹਾਡੇ ਲਈ ਹੈ। ਜੇ ਮੈਨੂੰ ਕੋਈ ਰੋਂਦੀ ਬੱਚੀ ਮਿਲੀ ਤਾਂ ਮੈਂ ਇਹ ਉਸ ਨੂੰ ਦੇ ਦੇਵਾਂਗਾ, ਕਿਉਂਕਿ ਤੁਸੀਂ ਹਮੇਸ਼ਾ ਕਹਿੰਦੇ ਸੀ ਕਿ ਰੋਂਦੇ ਨੂੰ ਹਸਾਉਣਾ ਸਭ ਤੋਂ ਵੱਡਾ ਪੁੰਨ ਹੈ।" ਇਹ ਪੜ੍ਹ ਕੇ ਹਸਪਤਾਲ ਦੇ ਸਟਾਫ ਅਤੇ ਪੁਲਿਸ ਵਾਲਿਆਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਕੁੜੀ ਵੀ ਉੱਥੇ ਹੀ ਸੀ। ਜਦੋਂ ਉਸਨੇ ਇਹ ਸੁਣਿਆ ਤਾਂ ਉਹ ਧਾਵਾ ਮਾਰ ਕੇ ਰੋਈ। ਉਸ ਨੂੰ ਅਹਿਸਾਸ ਹੋਇਆ ਕਿ ਉਸ ਨੂੰ ਚੁੱਪ ਕਰਾਉਣ ਵਾਲਾ ਉਹ ਬਜ਼ੁਰਗ ਕੋਈ ਠਰਕੀ ਨਹੀਂ, ਸਗੋਂ ਇੱਕ ਦੇਵਤਾ ਸਰੂਪ ਇਨਸਾਨ ਸੀ। ਉਹ ਮੁੰਡੇ ਜਿਨ੍ਹਾਂ ਨੇ ਬਿਨਾਂ ਸੋਚੇ ਸਮਝੇ ਕੁੱਟਮਾਰ ਕੀਤੀ ਸੀ, ਅਸਲ ਵਿੱਚ ਉਹ ਸਮਾਜ ਦੇ ਅਸਲੀ ਗੁਨਾਹਗਾਰ ਸਨ, ਜਿਨ੍ਹਾਂ ਨੇ ਇੱਕ ਪਵਿੱਤਰ ਭਾਵਨਾ ਦਾ ਕਤਲ ਕਰ ਦਿੱਤਾ ਸੀ। ਇਸ ਘਟਨਾ ਨੇ ਸਾਨੂੰ ਸਾਰਿਆਂ ਨੂੰ ਸ਼ੀਸ਼ਾ ਦਿਖਾਇਆ ਹੈ। ਅੰਤ ਵਿੱਚ ਜਰਨੈਲ ਸਿੰਘ ਜੀ ਸਰੀਰਕ ਤੌਰ ਤੇ ਤਾਂ ਸ਼ਾਇਦ ਠੀਕ ਹੋ ਜਾਣ, ਪਰ ਉਹਨਾਂ ਦੀ ਰੂਹ ਤੇ ਜੋ ਜ਼ਖਮ ਲੱਗੇ ਹਨ, ਉਹ ਕਦੇ ਨਹੀਂ ਭਰਨਗੇ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਾਨੂੰ ਆਪਣੀ ਸੋਚ ਬਦਲਣ ਦੀ ਲੋੜ ਹੈ। ਹਰ ਬਜ਼ੁਰਗ ਗਲਤ ਨਹੀਂ ਹੁੰਦਾ ਅਤੇ ਹਰ ਨੌਜਵਾਨ ਸਹੀ ਨਹੀਂ ਹੁੰਦਾ। ਕਿਸੇ ਨੂੰ ਵੀ ਸਜ਼ਾ ਦੇਣ ਤੋਂ ਪਹਿਲਾਂ ਸੱਚ ਜਾਣਨਾ ਬਹੁਤ ਜ਼ਰੂਰੀ ਹੈ। ਅੱਜ ਅਸੀਂ ਇੰਨੇ ਬੇਸਬਰੇ ਕਿਉਂ ਹੋ ਗਏ ਹਾਂ? ਕਿਉਂ ਅਸੀਂ ਸੋਸ਼ਲ ਮੀਡੀਆ ਦੀਆਂ ਅਫਵਾਹਾਂ ਅਤੇ ਆਪਣੀ ਛੋਟੀ ਸੋਚ ਦੇ ਗੁਲਾਮ ਬਣ ਗਏ ਹਾਂ? ਜੇਕਰ ਉਹਨਾਂ ਮੁੰਡਿਆਂ ਨੇ 2 ਮਿੰਟ ਰੁਕ ਕੇ ਬਜ਼ੁਰਗ ਦੀ ਗੱਲ ਸੁਣ ਲਈ ਹੁੰਦੀ, ਤਾਂ ਅੱਜ ਇਹ ਪਾਪ ਉਹਨਾਂ ਦੇ ਸਿਰ ਨਾ ਹੁੰਦਾ। ਆਓ, ਅੱਜ ਇਹ ਪ੍ਰਣ ਕਰੀਏ ਕਿ ਅਸੀਂ ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਾਂਗੇ ਅਤੇ ਕਦੇ ਵੀ ਬਿਨਾਂ ਵਜ੍ਹਾ ਕਿਸੇ ਤੇ ਹੱਥ ਨਹੀਂ ਚੁੱਕਾਂਗੇ।
ਯਾਦ ਰੱਖੋ, ਅੱਜ ਜੋ ਅਸੀਂ ਬੀਜਾਂਗੇ, ਕੱਲ੍ਹ ਨੂੰ ਉਹੀ ਵੱਢਾਂਗੇ। ਇਨਸਾਨੀਅਤ ਨੂੰ ਜ਼ਿੰਦਾ ਰੱਖੋ, ਕਿਉਂਕਿ ਜੇ ਇਨਸਾਨੀਅਤ ਮਰ ਗਈ ਤਾਂ ਸਾਡੇ ਜਿਉਂਦੇ ਰਹਿਣ ਦਾ ਕੋਈ ਅਰਥ ਨਹੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।